ਧੰਨ ਧੰਨ ਗੁਰੂ ਤੇਗ ਬਹਾਦਰ, ਭਾਰਤ ਮਾਂ ਦੇ ਸੀਸ ਦੀ ਚਾਦਰ। ਧੰਨ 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 ਗੁਰੂ ਤੇਗ ਬਹਾਦਰ, ਭਾਰਤ ਮਾਂ ਦੇ ਸੀਸ ਦੀ ਚਾਦਰ। ਚਾਂਦਨੀ ਚੌਕ ਵਿੱਚ ਆ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ। ਚਾਂਦਨੀ ਚੌਕ ਵਿੱਚ ਆ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ। ਦੁੱਖਾਂ ਵਿੱਚ ਫਸੇ ਸਨ ਹਿੰਦੂ ਕਸ਼ਮੀਰ ਦੇ, ਗੁਰਾਂ ਦੇ ਦਵਾਰੇ ਆਏ ਸੀਨਿਆਂ ਨੂੰ ਚੀਰਦੇ। ਦੁੱਖਾਂ ਵਿੱਚ ਫਸੇ ਸਨ ਹਿੰਦੂ ਕਸ਼ਮੀਰ ਦੇ, ਗੁਰਾਂ ਦੇ ਦਵਾਰੇ ਆਏ ਸੀਨਿਆਂ ਨੂੰ ਚੀਰਦੇ। ਬਾਤ ਨਾ ਕਿਸੇ ਨੇ ਪੁੱਛੀ ਵਕਤਾਂ ਦੇ ਮਾਰਿਆਂ ਦੀ, ਬਾਤ ਨਾ ਕਿਸੇ ਨੇ ਪੁੱਛੀ ਵਕਤਾਂ ਦੇ ਮਾਰਿਆਂ ਦੀ, ਰੋਂਦਿਆਂ ਨੂੰ ਗਲ ਨਾਲ ਲਾ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ। ਲਾਡਲੇ ਗੋਬਿੰਦ ਰਾਏ ਦੁੱਖ ਕਿੱਡਾ ਝੱਲਿਆ, ਦਿੱਲੀ ਵਿੱਚ ਪਿਤਾ ਨੂੰ ਸ਼ਹੀਦ ਹੋਣ ਘੱਲਿਆ। ਲਾਡਲੇ ਗੋਬਿੰਦ ਰਾਏ ਦੁੱਖ ਕਿੱਡਾ ਝੱਲਿਆ, ਦਿੱਲੀ ਵਿੱਚ ਪਿਤਾ ਨੂੰ ਸ਼ਹੀਦ ਹੋਣ ਘੱਲਿਆ। ਮਾਪਿਆਂ ਦਾ ਹੁਕਮ ਬਜਾਉਂਦੇ ਸਦਾ ਪੁੱਤ ਆਏ, ਮਾਪਿਆਂ ਦਾ ਹੁਕਮ ਬਜਾਉਂਦੇ ਸਦਾ ਪੁੱਤ ਆਏ, ਪੁੱਤਰਾਂ ਦਾ ਹੁਕਮ ਬਜਾ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ। ਆਰਾ ਮਤੀ ਦਾਸ ਜੀ ਦੀ ਖੋਪੜੀ ਚ ਲੈ ਗਿਆ, ਸਿੱਖੀ ਦਾ ਪੁਜਾਰੀ ਦੁੱਖ ਖਿੜੇ ਮੱਥੇ ਸਹਿ ਗਿਆ। ਆਰਾ ਮਤੀ ਦਾਸ ਜੀ ਦੀ ਖੋਪੜੀ ਚ ਲੈ ਗਿਆ, ਸਿੱਖੀ ਦਾ ਪੁਜਾਰੀ ਖਿੜੇ ਮੱਥੇ ਦੁੱਖ ਸਹਿ ਗਿਆ। ਖਾ ਕੇ ਉਬਾਲੇ ਕੋਈ ਉਬਲਦੀ ਦੇਗ ਵਿੱਚ, ਖਾ ਕੇ ਉਬਾਲੇ ਕੋਈ ਉਬਲਦੀ ਦੇਗ ਵਿੱਚ, ਦਿਲ 'ਚ ਵਿਰੋਧੀਆਂ ਨੂੰ ਖਾ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ, ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ। ਤੇਗ ਜਿਹੜੀ ਤੇਗ ਜੀ ਦੇ ਸੀਸ ਤੇ ਉਬਾਰੀ ਐ, ਹਥਿਆਰਿਆਂ ਨੇ ਗੱਲ ਕੀਤੀ ਹਥਿਆਰੀ ਐ। ਤੇਗ ਜਿਹੜੀ ਤੇਗ ਜੀ ਦੇ ਸੀਸ ਤੇ ਉਬਾਰੀ ਐ, ਹਥਿਆਰਿਆਂ ਨੇ ਗੱਲ ਕੀਤੀ ਹਥਿਆਰੀ ਐ।
ਐਸਾ ਸਤਿਗੁਰੂ ਮੇਰਾ, ਐਸਾ ਸਤਿਗੁਰੂ ਮੇਰਾ, ਜਿਹੜਾ ਮੋਇਆਂ ਵਿੱਚ ਜ਼ਿੰਦਗੀ ਪਾ ਗਿਆ ਨੀ ਗੁਰੂ ਤੇਗ ਬਹਾਦਰ ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ ਚਾਂਦਨੀ ਚੌਕ ਵਿੱਚ ਆ ਗਿਆ ਨੀ ਗੁਰੂ ਤੇਗ ਬਹਾਦਰ ਸੀਸ ਦੀ ਭੇਟ ਚੜਾ ਗਿਆ ਨੀ ਗੁਰੂ ਤੇਗ ਬਹਾਦਰ।